ਪਿਆਰੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਯਾਦਾਸ਼ਤ ਅਤੇ ਨਿਗਾਹ, ਅੱਖਾਂ ਦੀ ਰੌਸ਼ਨੀ ਕਿਵੇਂ ਵਧਾਈ ਜਾ ਸਕਦੀ ਹੈ। ਯਾਦਾਸ਼ਤ ਅਤੇ ਅੱਖਾਂ ਦੀ ਨਿਗਾਹ, ਨਜ਼ਰ ਔਰ ਬੜੀਆਂ ਜ਼ਰੂਰੀ ਗੱਲਾਂ ਨੇ ਦੋ, ਜਿਹੜੀਆਂ ਕਿ ਲਗਾਤਾਰ ਬਰਕਰਾਰ ਰਹਿਣ 70, 80, 90 ਸਾਲ ਦੀ ਉਮਰ ਤੱਕ, ਤਾਂ ਸਾਨੂੰ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ। ਇਸ ਬਾਰੇ ਪਹਿਲੀ ਗੱਲ ਇਹ ਹੈ ਕਿ ਜੇ ਤੁਸੀਂ ਇੱਕ ਨੁਕਤਾ ਅਪਣਾ ਲਓ ਛੋਟਾ ਜਿਹਾ, ਕਿ ਜੇ ਕਿਸੇ ਦੀ ਯਾਦਾਸ਼ਤ ਘੱਟ ਹੈ ਜਾਂ ਨਜ਼ਰ ਘੱਟ ਹੈ, ਤਾਂ ਉਹ ਤਿੰਨ ਚੀਜ਼ਾਂ ਲੈ ਲਵੇ: ਬਦਾਮ, ਸੌਂਫ ਅਤੇ ਮਿਸ਼ਰੀ, ਕੂਜਾ ਮਿਸਰੀ। ਇਹ ਤਿੰਨੇ ਬਰਾਬਰ ਮਾਤਰਾ 'ਚ ਪੀਸ ਲੈਣੀਆਂ ਨੇ। ਭਾਵੇਂ ਤੁਸੀਂ 200-200 ਗ੍ਰਾਮ ਲੈ ਲਓ, ਬਰਾਬਰ ਮਾਤਰਾ 'ਚ ਪੀਸ ਕੇ ਇਹਨਾਂ ਨੂੰ ਰੱਖ ਲੈਣਾ ਪਾਊਡਰ ਬਣਾ ਕੇ। ਇੱਕ ਚਮਚਾ ਰੋਜ਼ਾਨਾ ਸ਼ਾਮ ਨੂੰ ਸੌਣ ਲੱਗੇ ਦੁੱਧ ਨਾਲ ਤੁਸੀਂ ਲੈ ਸਕਦੇ ਹੋ। ਤੇ ਲਗਾਤਾਰ ਲੈਂਦੇ ਰਹਿਣ ਨਾਲ ਇੱਕ ਤਾਂ ਤੁਹਾਡੀ ਤਾਕਤ ਬਣੇਗੀ, ਤਾਕਤ ਬਰਕਰਾਰ ਰਹੇਗੀ, ਬੜਾ ਆਨੰਦ ਮਿਲੇਗਾ, ਹਾਜ਼ਮਾ ਠੀਕ ਹੋਏਗਾ, relaxation to the body and mind ਹੋਏਗੀ। ਤੇ ਦੂਸਰਾ ਤੁਹਾਡੀ ਨਿਗਾਹ ਵੀ ਵਧੇਗੀ, ਯਾਦਾਸ਼ਤ ਵੀ ਵਧੇਗੀ। ਤੇ ਜਿਹੜੀ ਬਾਡੀ ਨੂੰ ਤਾਕਤ ਆਏਗੀ ਵੱਖਰੀ ਹੈ, ਬਦਾਮਾਂ ਨਾਲ ਤਾਕਤ ਆਏਗੀ ਵੱਖਰੀ ਹੈ। ਸੋ ਇਹ ਨੁਕਤਾ ਤੁਸੀਂ ਜ਼ਰੂਰ ਯਾਦ ਰੱਖਣਾ, ਇੱਕ ਬਦਾਮ ਗਿਰੀ ਤੇ ਇੱਕ ਸੌਂਫ ਤੇ ਇੱਕ ਮਿਸ਼ਰੀ ਕੂਜਾ, ਇਹ ਤਿੰਨੇ ਬਰਾਬਰ ਮਾਤਰਾ 'ਚ ਲੈ ਕੇ ਪੀਸ ਲਓ। ਆਪਣੇ ਬੱਚਿਆਂ ਨੂੰ ਵੀ ਦਿਓ, ਉਹਨਾਂ ਦੀ ਵੀ ਨਿਗਾਹ ਵਧੇਗੀ। ਨੌਜਵਾਨਾਂ ਨੂੰ ਵੀ ਦਿਓ, ਬਜ਼ੁਰਗਾਂ ਨੂੰ ਵੀ ਦਿਓ। ਜੋ ਮਰਜ਼ੀ ਵਿਅਕਤੀ ਹੈ, ਭਾਵੇਂ ਉਹ ਜਿੰਨਾ ਮਰਜ਼ੀ ਕਮਜ਼ੋਰ ਹੈ, ਉਹ ਤਕੜਾ ਵੀ ਹੋਏਗਾ, ਮਿਹਦਾ ਵੀ ਠੀਕ ਹੋਏਗਾ ਤੇ ਨਾਲ ਉਹਦੀ ਯਾਦਾਸ਼ਤ ਅਤੇ ਅੱਖਾਂ ਦੀ ਰੌਸ਼ਨੀ ਵਧੇਗੀ। ਪਹਿਲੀ ਗੱਲ ਤਾਂ ਇਹ ਹੈਗੀ ਕਿ ਇਹ ਨੁਕਤਾ ਤਾਂ ਤੁਸੀਂ ਜ਼ਰੂਰ ਹਰ ਘਰ ਦੇ ਵਿੱਚ ਹੋਣਾ ਚਾਹੀਦਾ। ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਮੌਸਮ ਹੋਵੇ ਗਾਜਰਾਂ ਦਾ, ਤੁਸੀਂ ਗਾਜਰਾਂ ਜ਼ਰੂਰ ਖਾਓ, ਸੰਤਰੇ ਦਾ ਜੂਸ ਜ਼ਰੂਰ ਪੀਓ ਤੇ ਨਾਲ ਨਿੰਬੂ ਪਾਣੀ, ਸਕੰਜਵੀ ਜਿਹਨੂੰ ਆਪਾਂ ਕਹਿੰਦੇ ਆ, ਉਹ ਜ਼ਰੂਰ ਤੁਹਾਨੂੰ ਲੈਣਾ ਚਾਹੀਦਾ, ਸੇਵਨ ਕਰਨਾ ਚਾਹੀਦਾ। ਤੇ ਇਹਦੇ ਨਾਲ ਵੀ ਤੁਸੀਂ relaxation to the body and mind, ਤੁਹਾਡੀ ਨਿਗਾਹ ਵੀ ਵਧੇਗੀ ਤੇ ਨਾਲ ਤੁਹਾਡਾ ਜਿਹੜਾ ਯਾਦਾਸ਼ਤ ਦਾ ਸਿਸਟਮ ਹੈ, ਉਹ ਵੀ ਠੀਕ ਹੋਏਗਾ। ਤੇ ਦੂਸਰੀ ਗੱਲ ਇਹ ਹੈਗੀ। ਤੇ ਤੀਸਰੀ ਗੱਲ ਇਹ ਹੈਗੀ ਹੈ ਕਿ ਇੱਕ ਛੋਟਾ ਜਿਹਾ ਨੁਕਤਾ ਹੈਗਾ ਕਿ ਇੱਕ ਤਾਂ ਪਿਆਜ਼ ਦਾ ਰਸ, ਇੱਕ ਅਦਰਕ ਦਾ ਰਸ ਤੇ ਇੱਕ ਤੁਸੀਂ ਥੋੜ੍ਹਾ ਸ਼ਹਿਦ ਪਾ ਲੈਣਾ ਵਿੱਚ ਤੇ ਨਾਲ ਨਿੰਬੂ ਦਾ ਰਸ। ਇਹ ਚਾਰੇ ਰਸ ਕੱਢ ਕੇ ਜੇ ਤੁਸੀਂ ਰੋਜ਼ਾਨਾ ਪੀਣ ਲੱਗ ਜਾਓ ਤੇ ਫਿਰ ਦੇਖੋ ਕਿਆ ਕਮਾਲ ਹੁੰਦੀ ਹੈ। ਸਰੀਰ ਥਕਾਵਟ ਵੀ ਨਹੀਂ ਮੰਨੇਗਾ, ਅੱਖਾਂ ਦੀ ਰੌਸ਼ਨੀ ਵੀ ਵਧੇਗੀ, ਪੇਟ ਵੀ ਠੀਕ ਹੋਏਗਾ, ਤੁਹਾਡਾ ਮਿਹਦਾ ਵੀ ਠੀਕ ਹੋਏਗਾ, ਤੁਹਾਡਾ ਲਿਵਰ ਵੀ ਠੀਕ ਹੋਏਗਾ। ਸਮੱਸਿਆ ਉੱਥੇ ਆਉਂਦੀ ਹੈ ਜਦੋਂ ਅਸੀਂ ਖੁਰਾਕ ਬਨਾਵਟੀ ਕਰ ਦਿੰਦੇ ਹਾਂ, ਜਿਵੇਂ ਪੀਜ਼ਾ ਹੈਗਾ, ਮੈਦਾ ਹੈਗਾ, ਬਰਗਰ ਹੈਗਾ ਜਾਂ ਹੋਰ ਐਸੀਆਂ ਚੀਜ਼ਾਂ, ਚਟਣੀਆਂ ਵਗੈਰਾ ਇੱਦਾਂ ਲੈਂਦੇ ਹਾਂ। ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਕੁਦਰਤੀ ਚੀਜ਼ਾਂ ਦੇ ਨੇੜੇ ਖਾਣੇ ਚਾਹੀਦੇ, ਕੁਦਰਤ ਦੇ ਨੇੜੇ ਰਹਿਣਾ ਚਾਹੀਦਾ, ਖੁੱਲ੍ਹੀ ਹਵਾ ਦੇ ਨੇੜੇ ਰਹਿਣਾ ਚਾਹੀਦਾ। ਜਿਵੇਂ ਤੁਸੀਂ ਵੇਖ ਹੀ ਰਹੇ ਹੋ, ਮੈਂ ਵੀ ਇਸ ਵੇਲੇ ਖੁੱਲ੍ਹੀ ਹਵਾ ਦੇ ਵਿੱਚ ਜਾਮਣ ਦੇ ਰੁੱਖ ਦੇ ਨਜ਼ਦੀਕ ਬੈਠਾ ਇਹ ਵੀਡੀਓ ਸ਼ੂਟ ਕਰ ਰਿਹਾ। ਤੇ ਇੱਕ ਗੱਲ ਇਹ ਵੀ ਹੈ ਕਿ ਜੇ ਤੁਸੀਂ ਰੋਜ਼ਾਨਾ, ਖਾਸ ਕਰਕੇ ਸਰਦੀਆਂ ਦੇ ਦਿਨਾਂ ਦੇ ਵਿੱਚ 6 ਮਹੀਨੇ ਆਮਲਾ ਖਾ ਲਓ, ਕੱਚਾ ਆਮਲਾ ਕੱਦੂਕਸ ਕਰਕੇ ਖਾ ਲਓ, ਉਹਦਾ ਜੂਸ ਕੱਢ ਕੇ ਪੀ ਲਓ, ਤਾਂ ਜਾਂ ਫਿਰ ਉਹਨੂੰ ਅਚਾਰ ਬਣਾ ਕੇ ਖਾ ਲਓ, ਤੇ ਭਾਵੇਂ ਉਹਦਾ ਮੁਰੱਬਾ ਬਣਾ ਕੇ ਖਾ ਲਓ, ਜਿਵੇਂ ਮਰਜ਼ੀ ਖਾਓ, ਤੁਸੀਂ ਆਮਲਾ ਖਾਓ। ਆਮਲਾ ਤੁਹਾਨੂੰ ਇੱਕ ਤਾਂ ਤਾਕਤ ਦੇਗਾ ਤੇ ਦੂਸਰਾ ਤੁਹਾਨੂੰ ਥਕਾਵਟ ਨਹੀਂ ਹੋਣ ਦੇਗਾ ਤੇ ਤੀਸਰਾ ਤੁਹਾਡੀ ਉਮਰ ਵੀ ਲੰਮੀ ਹੋਏਗੀ, ਤੁਹਾਡਾ ਨਰਵਸ ਸਿਸਟਮ ਵੀ ਠੀਕ ਰਹੇਗਾ ਤੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵੀ ਕੰਟਰੋਲ ਰਹੇਗਾ, ਸ਼ੂਗਰ ਵੀ ਕੰਟਰੋਲ ਰਹੇਗੀ। ਆਮਲੇ 'ਚ ਐਸੀਆਂ ਤਾਕਤਾਂ ਨੇ, ਐਸੀਆਂ ਖੂਬੀਆਂ ਨੇ। ਗਰਮੀਆਂ ਦੇ ਵਿੱਚ ਆਮਲੇ ਦਾ ਮੁਰੱਬਾ ਖਾਓਗੇ ਜੇ, ਤੁਹਾਨੂੰ ਧੁੱਪ ਨਹੀਂ ਲੱਗੇਗੀ, ਥਕਾਵਟ ਨਹੀਂ ਹੋਏਗੀ। ਆਮਲੇ ਦਾ ਮੁਰੱਬਾ ਰੋਜ਼ਾਨਾ ਇੱਕ ਪੀਸ ਖਾਣ ਨਾਲ ਤੁਸੀਂ ਬਹੁਤ ਬਹੁਤ ਮਜ਼ਬੂਤ ਹੋ ਸਕਦੇ ਹੋ। ਸਾਡੇ ਅਖਾੜੇ ਦੇ ਪਹਿਲਵਾਨ ਨੇ ਜੋ ਨਜ਼ਦੀਕੀ ਅਖਾੜਾ ਮੇਰੇ ਖੰਨੇ ਦੇ ਨਜ਼ਦੀਕ ਮਲਕਪੁਰ, ਉੱਥੇ ਦੇ ਪਹਿਲਵਾਨ ਵੀ ਮੁਰੱਬਾ ਜ਼ਰੂਰ ਖਾਂਦੇ ਨੇ। ਜੇ ਤੁਸੀਂ ਵੀ ਭਲਵਾਨਾਂ ਵਾਲੀ ਖੁਰਾਕ ਆਪਣੀ ਖੁਰਾਕ ਸ਼ਾਮਲ ਕਰ ਲਓ ਮੁਰੱਬਾ ਆਮਲੇ ਦਾ, ਤਾਂ ਵੀ ਤੁਸੀਂ ਵੀ ਬੜੇ ਮਜ਼ਬੂਤ ਹੋ ਸਕਦੇ ਹੋ। ਤੇ ਇੱਕ ਮਿੱਤਰੋ ਛੋਟੀ ਹਰੜ ਹੈ, ਜੇ ਇਹਦਾ ਪਾਊਡਰ ਬਣਾ ਕੇ ਜੇ ਤੁਸੀਂ ਰੋਜ਼ਾਨਾ ਅੱਧਾ ਚਮਚ ਲੈ ਲੈਂਦੇ ਹੋ, ਤਾਂ ਇੱਕ ਤਾਂ ਪੇਟ ਬਿਲਕੁਲ ਸਾਫ਼ ਰਹੇਗਾ, ਕਬਜ਼ ਨਹੀਂ ਰਹੇਗੀ, ਤੇ ਇੱਕ ਇਹਦੇ ਨਾਲ ਨਜ਼ਰ ਵੀ ਵਧੇਗੀ, ਨਜ਼ਰ ਤੇ ਵੀ ਅੱਛਾ ਅਸਰ ਕਰੇਗੀ। ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਹਰੀਆਂ ਸਬਜ਼ੀਆਂ ਖਾਣੀਆਂ ਤੇ ਲਗਾਤਾਰ ਆਪਣੇ ਆਪ ਨੂੰ ਚੜ੍ਹਦੀ ਕਲਾ 'ਚ ਰੱਖਣਾ, ਖੁਸ਼ ਰਹਿਣਾ, ਵੱਧ ਤੋਂ ਵੱਧ ਪਾਣੀ ਪੀਓ। ਡੀਹਾਈਡਰੇਸ਼ਨ ਨਹੀਂ ਹੋਣ ਦੇਣੀ ਚਾਹੀਦੀ ਬਾਡੀ ਨੂੰ। ਜਿੰਨਾ ਤੁਸੀਂ ਵੱਧ ਤੋਂ ਵੱਧ ਪਾਣੀ ਪੀਓਗੇ, ਓਨਾ ਤੁਸੀਂ ਖੁਸ਼ ਵੀ ਰਹੋਗੇ, ਰਿਲੈਕਸੇਸ਼ਨ ਵੀ ਰਹੇਗੀ ਤੁਹਾਨੂੰ। ਤੇ ਇਸ ਕਰਕੇ ਮਿੱਤਰੋ, ਧਿਆਨ ਦਿਓ ਜਰਾ, ਜੇ ਤੁਸੀਂ ਆਪਣੀ ਅੱਖਾਂ ਦੀ ਰੋਸ਼ਨੀ ਵਧਾਉਣੀ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਬਦਾਮ, ਮਿਸ਼ਰੀ, ਕੂਜਾ ਅਤੇ ਸੌਂਫ ਪਾਊਡਰ ਮਿਲਾ ਕੇ ਰੋਜ਼ਾਨਾ ਇੱਕ ਚਮਚ ਖਾਓ। ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ।